ਬਿਨ ਬਰਸਾਤੀ ਗਲੀਆਂ 'ਚ ਜਮ੍ਹਾਂ ਹੁੰਦਾ ਰਹਿੰਦਾ ਸੀਵਰੇਜ ਦਾ ਗੰਦਾ ਪਾਣੀ। ਕਈ ਮਹੀਨਿਆਂ ਤੋਂ ਲੋਕਾਂ ਨੂੰ ਆ ਰਹੀ ਹੈ ਇਸ ਗੰਦੇ ਪਾਣੀ ਦੇ ਕਾਰਨ ਭਾਰੀ ਸਮੱਸਿਆ। ਤਾਂ ਬਿਲਕੁਲ ਇਲਾਕਾ ਨਿਵਾਸੀਆਂ ਨੇ ਕਿਹਾ ਕਿ ਨਰਕ ਭਰੀ ਜ਼ਿੰਦਗੀ ਜੀ ਰਹੇ ਹਾਂ, ਸੀਵਰੇਜ ਦਾ ਹੁਣ ਤੱਕ ਕੋਈ ਮਸਲਾ ਜਿਹੜਾ ਹੱਲ ਨਹੀਂ ਹੁੰਦਾ। ਤਾਂ ਮਾਮਲਾ ਜਿਹੜਾ ਅੰਮ੍ਰਿਤਸਰ ਦੇ ਇਲਾਕਾ ਕੋਟ ਖਾਲਸਾ ਤੋਂ ਸਾਹਮਣੇ ਹੈ, ਜਿੱਥੇ ਬਿਨਾਂ ਬਰਸਾਤ ਤੋਂ ਹੀ ਗਲੀਆਂ ਦੇ ਵਿੱਚ ਪਾਣੀ ਰੁਕਦਾ ਰਹਿੰਦਾ ਹੈ ਔਰ ਸੀਵਰੇਜ ਦੇ ਪਾਣੀ ਦੇ ਕਰਕੇ ਆਉਣ ਜਾਣ ਦੀ ਸਮੱਸਿਆ ਖੜੀ ਹੁੰਦੀ ਹੈ। ਇਲਾਕਾ ਨਿਵਾਸੀਆਂ ਨੇ ਕਈ ਵਾਰ ਹਲਕਾ ਪੱਛਮੀ ਦੇ ਵਿਧਾਇਕ ਡਾਕਟਰ ਜਸਬੀਰ ਸਿੰਘ ਸੰਧੂ ਨੂੰ ਵੀ ਆਪਣੀਆਂ ਮੁਸ਼ਕਲਾਂ ਦੱਸੀਆਂ ਨੇ, ਪਰ ਲੋਕਾਂ ਨੇ ਕਿਹਾ ਕਿ ਉਹਨਾਂ ਦੇ ਵੱਲ ਕਿਸੇ ਨੇ ਮੂੰਹ ਕਰਕੇ ਨਹੀਂ ਦੇਖਿਆ। ਸੋ ਲੋਕ ਸਰਕਾਰ ਨੂੰ ਦੁਹਾਈ ਪਾ ਰਹੇ ਨੇ ਕਿ ਸਾਡੀ ਸਮੱਸਿਆ ਦਾ ਹੱਲ ਕੀਤਾ ਜਾਵੇ, ਕਿਉਂਕਿ ਇਹਨਾਂ ਗੰਦੇ ਪਾਣੀ ਕਰਕੇ ਸਕਿਨ ਬਿਮਾਰੀਆਂ ਜਨਮ ਲੈਂਦੀਆਂ ਨੇ ਤੇ ਗਲੀਆਂ ਦੇ ਵਿੱਚ ਇਕੱਠਾ ਹੋਇਆ ਪਾਣੀ ਹੁਣ ਘਰਾਂ ਦੇ ਵਿੱਚ ਵੀ ਵੜਨਾ ਸ਼ੁਰੂ ਹੋ ਗਿਆ ਹੈ।
ਕੀ ਨਾਮ ਭਾਈ ਤੁਹਾਡਾ?
ਮੇਰਾ ਨਾਮ ਜੈਮਲ ਸਿੰਘ।
ਜਗ੍ਹਾ ਦਾ ਨਾਮ ਦੱਸ ਦਿਓ।
ਇੰਦਰਾ ਕਲੋਨੀ, ਕੋਟ ਖਾਲਸਾ।
ਕੀ ਮਸਲਾ ਹੈਗਾ?
ਮਸਲਾ ਤੁਹਾਡੇ ਸਾਹਮਣੇ ਹੀ ਆ ਪਾਣੀ ਦਾ, ਵੇਖੋ ਪਾਣੀ 'ਚ ਹੀ ਖਲੋ ਕੇ ਤੁਹਾਡੇ ਨਾਲ ਗੱਲਬਾਤ ਕਰਨ ਡਏ ਆ। ਗੰਦੇ ਪਾਣੀ ਦਾ ਮੰਦਾ ਹਾਲ ਹੈ। ਇਹ ਹੁਣ 6-7 ਮਹੀਨੇ ਹੋ ਗਏ ਇਹੋ ਹੀ ਹਾਲ ਹੋਣ ਡਿਆ ਤੇ।
ਕੋਈ ਪ੍ਰਸ਼ਾਸਨ ਆਇਆ ਹੀ?
ਕੋਈ ਨਹੀਂ ਸੁਣਦਾ ਇੱਥੇ। ਬੜਿਆਂ ਨੇ ਧਰਨੇ ਧੁਰਨੇ ਵੀ ਲਾਏ ਆ, ਬੜਿਆਂ ਪ੍ਰਧਾਨਾਂ ਨੂੰ ਵੀ ਆਖਿਆ, ਕੋਈ ਪ੍ਰਧਾਨ ਪ੍ਰਧੂਨ ਕੋਈ ਗੱਲ ਨਹੀਂ ਸੁਣਦਿਆ ਹੁੰਦੇ।
ਕਿੰਨਾ ਟਾਈਮ ਹੋ ਗਿਆ?
ਆ 6-7 ਮਹੀਨੇ ਹੋ ਗਏ ਆ, ਐਦਾਂ ਮੰਦਾ ਹਾਲ ਹੋਣ ਡਿਆ। ਅੱਗੇ ਤੇ ਮਾੜਾ ਮੋਟਾ ਹੀ, ਹੁਣ ਤੇ ਬਹੁਤ ਜ਼ਿਆਦਾ ਹੋ ਗਿਆ ਤੇ ਆਹ ਤੁਹਾਡੇ ਸਾਹਮਣੇ ਹੀ ਆ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਾਹਦੀ ਕਰਨੀ ਆ? ਆਹ ਪਾਣੀ ਪੀ ਪੀ ਲੋਕ ਬਿਮਾਰ ਹੋਣ ਡਏ ਆ।
ਕੋਈ ਕੇਸ ਨਿਕਲ ਕੇ ਬਾਹਰ ਆਇਆ?
ਬਥੇਰੇ ਆ ਲੋਕਾਂ ਦੇ ਵਿਚਾਰਿਆਂ ਢਿੱਡ ਪੀੜ ਹੋਣ ਡਈ ਆ। ਮਾੜੇ ਲੋਕੀ ਆ ਇੱਥੇ, ਗਰੀਬ ਲੋਕ ਰਹਿੰਦੇ ਆ, ਉਹ ਇੱਥੋਂ ਲਾਗੋਂ ਚਾਗੋਂ ਦਵਾਈ ਲੈ ਲੈਂਦੇ ਆ। ਪ੍ਰਸ਼ਾਸਨ ਨੂੰ ਇਸ ਗੱਲ ਦੀ ਕੋਈ ਚਿੰਤਾ ਹੀ ਨਹੀਂ ਆ ਵੀ ਲੋਕ ਮਰਨ ਡਏ ਆ। ਗੰਦਾ ਪਾਣੀ ਤੁਹਾਡੇ ਸਾਹਮਣੇ, ਉਹ ਪਾਣੀ ਵਿੱਚ ਆਉਣ ਡਿਆ ਟੂਟੀਆਂ ਦੇ, ਉਹ ਪਾਣੀ ਲੋਕ ਪੀਣ ਨੂੰ ਮਜਬੂਰ ਹੋਏ ਆ।
ਤੇ ਜੇ ਤੁਹਾਡੀ ਮੰਗ ਨਾ ਪੂਰੀ ਕੀਤੀ ਗਈ ਫਿਰ?
ਨਹੀਂ, ਪਾਣੀ ਮੰਗ ਪੂਰੀ ਕਰਨਗੇ ਤਾਂ ਫਿਰ ਹਾਰ ਕੇ ਕੁਛ ਨਾ ਕੁਛ ਕਰਾਂਗੇ ਹੀ, ਧਰਨੇ ਲਾਵਾਂਗੇ ਹੀ ਸੜਕਾਂ ਤੇ ਜਾ ਜਾ ਕੇ ਫਿਰ।
ਹਾਂਜੀ ਭਾਈ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬੱਬਾ ਪ੍ਰਧਾਨ ਹੈ ਜੀ।
ਕੀ ਮਸਲਾ ਹੈਗਾ?
ਮਸਲਾ ਕੀ ਹੈ ਜੀ? ਮਸਲਾ ਤੁਹਾਡੇ ਸਾਹਮਣੇ ਆ ਜੀ। ਨਰਕ ਦੀ ਜ਼ਿੰਦਗੀ ਆ, ਪਾਣੀ ਭਰਿਆ ਹੋਇਆ ਗਲੀਆਂ ਦੇ ਵਿੱਚ। 6 ਮਹੀਨੇ ਹੋ ਗਿਆ ਜੀ ਤਕਰੀਬਨ, ਹੌਲੀ ਹੌਲੀ ਸਟਾਰਟ ਹੋਏ ਤੋਂ 6 ਮਹੀਨੇ ਹੋ ਗਿਆ, ਪਰ ਅੱਜ ਤੇ ਬਹੁਤ ਜ਼ਿਆਦਾ ਬੁਰੇ ਹਾਲਾਤ ਨੇ। ਅੱਜ ਦੇ ਜੋ ਹਾਲਾਤ ਆ ਤੁਹਾਡੇ ਸਾਹਮਣੇ ਆ ਕਿ ਬੱਚੇ ਬਹੁਤ ਪਰੇਸ਼ਾਨ ਆ, ਬਿਮਾਰ ਰਹਿ ਰਹੇ ਨੇ, ਲੋਕਾਂ ਦੇ ਘਰ ਡਿੱਗਣ ਤੇ ਆ ਗਏ ਨੇ। ਇੰਨੀ ਨਰਕ ਦੀ ਜ਼ਿੰਦਗੀ ਜੀ ਰਹੇ ਆ ਕਿ ਕੋਈ ਪੁੱਛਣ ਦੀ ਗੱਲ ਹੀ ਨਹੀਂ ਹੈ।
ਕੋਈ ਪ੍ਰਸ਼ਾਸਨ ਵਗੈਰਾ ਆਈ ਹੈ?
ਕੋਈ ਨਹੀਂ ਆਉਂਦਾ ਜੀ। ਆਉਂਦੇ ਆ, ਆ ਕੇ ਗੋਂਗਲੂਆਂ ਤੋਂ ਮਿੱਟੀ ਝਾੜ ਕੇ ਚਲੇ ਜਾਂਦੇ ਨੇ, ਕੋਈ ਹੱਲ ਨਹੀਂ ਕਰਦਾ। ਜੋ ਪ੍ਰੋਪਰ ਹੱਲ ਹੈ ਉਹ ਕੋਈ ਨਹੀਂ ਕੱਢਦਾ। ਸੋਟੀ ਮਾਰਦੇ ਨੇ, ਸੋਟੀ ਮਾਰ ਕੇ ਚਲੇ ਜਾਂਦੇ ਨੇ। ਸੋਟੀ ਮਾਰਨ ਨਾਲ ਕੋਈ ਹੱਲ ਨਹੀਂ ਹੈਗਾ ਜੀ ਇਹਦਾ।
ਕੀ ਮੰਗ ਕਰਦੇ ਜੀ?
ਮੰਗ ਕੀ ਕਰਦੇ ਆ ਜੀ? ਮੰਗ ਇਹਦੇ ਵਿੱਚ ਵੇਖੋ ਜੀ, ਸੀਵਰੇਜ ਬਹੁਤ ਪੁਰਾਣੇ ਨੇ, ਇਹਨਾਂ ਦੇ ਵਿੱਚ ਬਹੁਤ ਜ਼ਿਆਦਾ ਗਾਰਾਂ ਭਰੀਆਂ ਹੋਈਆਂ ਨੇ, ਉਹਨਾਂ ਨੂੰ ਕਢਵਾਇਆ ਜਾਵੇ ਤਾਂ ਹੱਲ ਹੈ। ਇੱਕ ਇਹਨਾਂ ਨੇ ਬੋੜੀ ਸਾਹਿਬ ਰੋਡ ਦੇ ਉੱਤੋਂ ਗੰਦੇ ਨਾਲੇ ਦੇ ਉੱਤੋਂ ਦੋ ਮੋਟਰਾਂ ਜਿਹੜੀਆਂ ਨੇ ਉਹ ਚੁੱਕ ਦਿੱਤੀਆਂ ਨੇ, ਜਿਨ੍ਹਾਂ ਦੀ ਵਜ੍ਹਾ ਦੇ ਨਾਲ ਇਹ ਪ੍ਰੋਬਲਮ ਬਣੀ ਹੋਈ ਆ।
ਹਾਂਜੀ ਆਂਟੀ, ਕੀ ਨਾਮ ਤੁਹਾਡਾ?
ਵੀਨਾ ਦੇਵਗਨ।
ਜਗ੍ਹਾ ਕਿਹੜੀ ਹੈਗੀ?
ਕੋਟ ਖਾਲਸਾ, ਇੰਦਰਾ ਕਲੋਨੀ, ਗਲੀ ਨੰਬਰ 9।
ਕੀ ਮਸਲਾ ਹੈਗਾ?
ਮਸਲਾ ਤੁਹਾਡੇ ਸਾਹਮਣੇ, ਪਾਣੀ ਦਾ ਮਸਲਾ 2006 ਤੋਂ ਮਸਲਾ ਹੈ। ਕਈ ਸਰਕਾਰਾਂ ਆਈਆਂ, ਕਈ ਗਈਆਂ, ਕਿਸੇ ਨੇ ਕੋਈ ਮਸਲਾ ਨਹੀਂ ਹੱਲ ਕੀਤਾ। ਜਾ ਜਾ ਕੇ ਵੀ ਆਫਿਸਾਂ 'ਚ ਧੱਕੇ ਖਾਦੇ ਨੇ, ਲੈਟਰਾਂ ਵੀ ਕੱਢੀਆਂ ਨੇ, ਚੇਅਰਮੈਨ ਆਫ Punjab, ਮੁੱਖ ਮੰਤਰੀ ਸਾਹਿਬ ਤੱਕ ਲੈਟਰਾਂ ਗਈਆਂ ਨੇ, ਪਰ ਸਾਡੀ ਕੋਈ ਵੀ ਕਿਤੇ ਵੀ ਸੁਣਵਾਈ ਨਹੀਂ ਹੈਗੀ।
ਕਿੰਨਾ ਟਾਈਮ ਹੋ ਗਿਆ?
2006 ਤੋਂ ਮਸਲਾ ਚੱਲਣ ਡਿਆ, ਹੌਲੀ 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 ਵਾਧਾ ਵਾਧਾ ਸਾਰੇ ਇਸ ਵੇਲੇ ਸਾਡੀ ਪੂਰੀ ਗਲੀ ਕਵਰ ਆ, ਕੋਈ ਵੀ ਘਰ ਨਹੀਂ ਬਚਿਆ। ਸਾਡੇ ਮਕਾਨ ਡਿੱਗ ਪਏ, ਜ਼ਿੰਮੇਵਾਰ ਸਰਕਾਰ ਹੋਵੇਗੀ, ਕਾਰਪੋਰੇਸ਼ਨ, ਨਗਰ ਨਿਗਮ ਹੋਵੇਗਾ।
ਕੀ ਮੰਗ ਕਰਨਾ ਚਾਹੁੰਦੇ ਹੋ?
ਮੇਰੀ ਮੰਗ ਇਹੀ ਹੈ ਕਿ ਪਾਣੀ ਦਾ ਮਸਲਾ ਸਹੀ ਹੋਵੇ। ਮੇਰੇ 97 ਸਾਲ ਦੀ ਮਾਤਾ ਅੰਦਰ ਆ, ਮੈਂ ਉਹਨਾਂ ਨੂੰ ਵੀਡੀਓ ਦਿੰਨੀ ਆ। ਦਵਾਈ ਲਿਆਉਣ ਤੋਂ ਬੈਠੇ ਹੋਏ ਆ, ਉਹ ਅੰਦਰ ਨਹੀਂ ਜਾ ਸਕਦੇ। MLA ਸਾਹਿਬ ਇੱਥੋਂ ਤੱਕ ਆ ਕੇ ਵੇਖ ਕੇ ਵੀ ਨਹੀਂ ਗਏ, ਉਹ ਵੇਖ ਵੀ ਨਹੀਂ ਸਕੇ ਵੀ ਕੀ ਹਾਲਾਤ ਨੇ। ਬਾਕੀ ਉਹਨਾਂ ਦੀ ਦਵਾਈ ਲਿਆਉਣ ਤੋਂ ਬੈਠੇ ਹੋਏ ਆ। ਦੋ ਬੱਚੇ ਨੇ ਛੋਟੇ ਮੇਰੇ, ਪੋਤਰਾ ਪੋਤਰੀ, 4 ਸਾਲ ਦਾ ਬੱਚਾ ਜਿਹੜਾ ਕਿ 2 ਸਾਲ ਤੋਂ ਉੱਪਰ ਲੱਗਣ ਹੀ ਨਹੀਂ ਡਿਆ।
ਤੇ ਹੁਣ ਕੀ ਮੰਗ ਕਰਦੇ ਤੁਸੀਂ?
ਸਾਡੀ ਮੰਗ ਇਹੋ ਸਾਫ਼ ਹੋਵੇ ਪਾਣੀ ਪੱਕੇ ਤੌਰ ਤੇ, ਇਹ ਨਹੀਂ 2-4 ਦਿਨ ਜਾਂ 2 ਮਹੀਨੇ ਵਾਸਤੇ ਹੋ ਜੇ। ਸਾਡੇ ਮਕਾਨ ਵੀ ਡਿੱਗਣ ਡਏ, ਸਾਡੇ ਬੱਚੇ ਬਿਮਾਰ, ਉਹਨਾਂ ਦਾ ਹੱਲ ਜੋ ਵੀ ਹੈ ਪੱਕੇ ਤਰੀਕੇ ਨਾਲ ਪਾਣੀ ਹੋਵੇ। ਬਰਸਾਤ ਆ ਗਈ, ਸਾਰੀਆਂ ਬਿਮਾਰੀਆਂ ਜਿੰਨੀਆਂ ਵੀ ਬਿਮਾਰੀਆਂ ਨੇ ਸਾਰੀਆਂ ਚੱਲਣ ਡਈਆਂ ਨੇ। ਘਰ ਦੇ ਕਿਸੇ ਘਰ 'ਚ ਵੀ ਕੋਈ ਸੇਫ ਨਹੀਂ ਹੈਗਾ।
ਕੀ ਨਾਮ ਤੁਹਾਡਾ?
ਸ਼ਾਲੂ।
ਜਗ੍ਹਾ ਦਾ ਨਾਮ ਦੱਸ ਦਿਓ।
ਇੰਦਰਾ ਕਲੋਨੀ, ਕੋਟ ਖਾਲਸਾ, ਗਲੀ ਨੰਬਰ 9।
ਕੀ ਮਸਲਾ ਹੈਗਾ?
ਸੀਵਰੇਜ ਦੇ ਪਾਣੀ ਦਾ ਹੈ ਜੋ ਬੜੀ ਕੀ ਪ੍ਰੋਬਲਮ ਹੈ, 6 ਮਹੀਨਿਆਂ ਤੋਂ ਹੋਈ ਹੈ। ਛੋਟੇ ਛੋਟੇ ਬੱਚੇ ਸਾਡੇ ਸਕੂਲ ਜਾਣ ਤੋਂ ਵੀ ਮੁਸ਼ਕਲ ਹੋ ਰਹੀ ਆ। ਗੰਦੇ ਪਾਣੀ ਚੋਂ ਨਿਕਲ ਕੇ ਜਾਣਾ ਪੈ ਰਿਹਾ ਉਹਨਾਂ ਨੂੰ ਤੇ ਇਨਫੈਕਸ਼ਨ ਕਿ ਇੰਨੀ ਕੁ ਜ਼ਿਆਦਾ ਹੋ ਗਈ ਹੈ ਕਿ ਹਰ ਘਰ 'ਚ ਦੋ ਬੱਚੇ ਬਿਮਾਰ ਹੀ ਆ। ਕਿਸੇ ਦੇ ਪੇਟ ਦਰਦ ਹੁੰਦੀ, ਕਿਸੇ ਨੂੰ ਲੂਜ ਮੋਸ਼ਨ ਹੋ ਰਹੀ ਹੈ। ਇਹੋ ਹੀ ਪਾਣੀ, ਸੀਵਰੇਜ ਦਾ ਪਾਣੀ ਹੀ ਜੋ ਸਮਰਸੀਬਲ ਪਾਣੀ ਦੇ ਜ਼ਮੀਨ ਰਾਹੀਂ ਜਾ ਰਿਹਾ ਤੇ ਆ ਰਿਹਾ, ਉਹ 'ਚੋਂ ਇੰਨੀ ਕੁ ਸਮੈਲ ਆ ਰਹੀ ਹੈ, ਪੀਣ ਵਾਲਾ ਪਾਣੀ ਵੀ ਪੀਣ ਦੇ ਮਤਲਬ ਨਹੀਂ ਕਾਬਿਲ ਹੈਗਾ। ਅਸੀਂ MLA ਆਫਿਸ 'ਚ ਗਏ ਆ 2-4 ਦਿਨ ਤੋਂ। ਮੈਂ ਪਹਿਲਾਂ ਪੀਏ ਨੂੰ ਫੋਨ ਵੀ ਕਰ ਰਹੀ ਹਾਂ, ਪਰ ਪੀਏ ਨੇ ਮੈਨੂੰ ਇਹ ਆਸ਼ਵਾਸਨ ਦਿੱਤਾ ਕਿ ਮੈਂ ਇਹ ਹਫਤੇ ਤੱਕ ਕਰਾਂਗਾ। ਉਸ ਤੋਂ ਬਾਅਦ ਮੈਂ ਉਹਨੂੰ 2 ਦਿਨ ਪਹਿਲਾਂ ਫਿਰ ਕਾਲ ਕੀਤੀ ਆ, ਉਹਨੇ ਕਿਹਾ ਕਿ ਮੇਰੇ ਕੋਲ ਇਸ ਚੀਜ਼ ਦਾ ਕੋਈ ਨਹੀਂ ਹੱਲ ਹੈਗਾ, ਅਸੀਂ ਅਫਸਰਾਂ ਨੂੰ ਕਹਿ ਸਕਦੇ ਆ, ਇਸ ਤੋਂ ਇਲਾਵਾ ਅਸੀਂ ਕੁਝ ਨਹੀਂ ਕਰ ਸਕਦੇ, ਸਾਡੇ ਕੋਲ ਪੈਸੇ ਦੀ ਕੋਈ ਗੁੰਜਾਇਸ਼ ਨਹੀਂ ਹੈਗੀ, ਆਪਾਂ ਇਹਦਾ ਕੋਈ ਮਸਲਾ ਨਹੀਂ ਆ ਸਕਦੇ।
ਤੁਹਾਡੀ ਕੋਈ ਸੁਣਵਾਈ ਹੋਈ ਹੈ?
ਕੋਈ ਸੁਣਵਾਈ ਨਹੀਂ ਹੋਈ। ਅੱਜ ਵੀ ਮੈਂ ਪੀਏ ਨੂੰ, ਮੇਰੀ ਕਾਲ ਰਿਕਾਰਡਿੰਗ ਚੈੱਕ ਕੀਤੀ ਜਾਵੇ, ਮੈਂ ਕਿੰਨੀ ਕਾਲਸ ਕੀਤੀਆਂ, ਪੀਏ ਨੇ ਸਵਿਚ ਆਫ ਕਰ ਦਿੱਤਾ ਆ, ਮੇਰੀ ਕਾਲ ਪਿਕ ਹੀ ਨਹੀਂ ਕੀਤੀ, ਕਿਉਂਕਿ ਉਹਨੂੰ ਮੇਰਾ ਨੰਬਰ ਸੇਵ ਹੈਗਾ ਉਸਦੇ ਫੋਨ ਵਿੱਚ।
ਕੀ ਮੰਗ ਕਰਦੇ ਹੋ?
ਮੈਂ ਮੰਗ ਕਰਦੀ ਹਾਂ ਕਿ ਇਹਦਾ ਮਸਲਾ ਹੱਲ ਹੋਵੇ ਸੀਵਰੇਜ ਦੇ ਪਾਣੀ ਦਾ, ਨਹੀਂ ਤੇ ਸਾਡੇ ਜੇ ਅੱਜ ਕਿਸੇ ਦੇ ਵੀ ਘਰ 'ਚ ਕੋਈ ਵੀ ਬੱਚਾ ਇਸ ਕੰਡੀਸ਼ਨ, ਇਸੇ ਬਿਮਾਰੀ ਨਾਲ ਜਾਂ ਕੋਈ ਅਬੀ ਨਬੀ ਹੋ ਜਾਂਦੀ ਹੈ ਤੇ ਉਹਦੀ ਜ਼ਿੰਮੇਵਾਰ ਸਰਕਾਰ ਹੋਵੇਗੀ।